ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਪਰਿਕਰਮਾ ਕਰਦਾ ਹੋਇਆ ਇਸ ਪੜਾਅ ਤੇ ਪਹੁੰਚ ਚੁੱਕਿਆ ਹੈ। ਸੋ ਇਸ ਪੜਾਅ ਦੇ ਉੱਪਰ ਲਾਡੀ ਸਿੰਘ ਜੀ ਹੇੜੀ ਕੇ ਇੱਕ ਕਵਿਤਾ ਬੋਲਣਗੇ ਤੇ ਇਹਨਾਂ ਤੋਂ ਬਾਅਦ ਸਾਡੇ ਦਰਮਿਆਨ ਪਹੁੰਚੇ ਭਾਈ ਸਾਹਿਬ ਭਾਈ ਲਵਲੀ ਸਿੰਘ ਜੀ, ਜੋ ਰਾਗੀ ਜਥੇ ਦੇ ਵਿੱਚ ਨੇ, ਉਹ ਵੀ ਇੱਕ ਕਵਿਤਾ ਬੋਲਣਗੇ। ਤਾਂ ਬੇਨਤੀ ਹੈ ਕਿ ਸਮੇਂ ਦੇ ਵਿੱਚ ਰਹਿੰਦੇ ਹੋਏ ਅਸੀਂ ਇਸ ਪੜਾਅ ਦੇ ਉੱਪਰ ਦੋ ਕਵਿਤਾਵਾਂ ਬੁਲਾਉਣੀਆਂ ਨੇ। ਛੋਟੇ ਛੋਟੇ ਬੱਚੇ ਨੇ ਤੇ ਉਹਨਾਂ ਤੋਂ ਵੀ ਕਵਿਤਾ ਸੁਣਾਂਗੇ। ਹੁਣ ਭਾਈ ਲਾਡੀ ਸਿੰਘ ਜੀ ਜ਼ਿਆਦਾ ਲੰਬਾ ਲੈਕਚਰ ਨਾ ਕਰਨ, ਕਵਿਤਾ ਬੋਲ ਦੇਣ ਤੇ ਇਹਨਾਂ ਤੋਂ ਬਾਅਦ ਭਾਈ ਸਾਹਿਬ ਭਾਈ ਲਵਲੀ ਸਿੰਘ ਜੀ ਨੇ ਕਵਿਤਾ ਬੋਲਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿਨੋ ਤਾਪਨ ਮਾਰਨ ਹਾਰਾ, ਸੁਖ ਤਾ ਸੁਖ ਰਾਸ। ਤਾ ਕੋ ਵਿਘਨ ਨਾ ਕੋ ਲਾਗੈ, ਜਨ ਕੀ ਪ੍ਰਭ ਦੇ ਅਰਦਾਸ। ਮਿਲੀ ਦਾਨ ਬੁਰਾ ਨਾ ਮਿਲੇ, ਪਾਪੀ ਮਿਲੇ ਹਜ਼ਾਰ। ਏਕਨ ਗੁਰੇ ਦੇ ਸੀਸ ਤੇ ਲੱਖ ਪਾਪੀ ਦਾ ਪਾਰ। ਸਾਰੀ ਸੰਗਤ ਕਿਉਂ ਆਪਾਂ ਇਸ ਦਿਹਾੜੇ ਨੂੰ ਆਏ ਹਾਂ? ਗੁਰੂ ਦੀ
ਆਈ ਫੜਾਈ ਚਲੋ ਜਗ ਜਗ ਆਹ ਦੇਖ ਲੈ, ਬਾਹਰ ਰੱਖੇ ਪਏ ਨੇ।
ਪ੍ਰਚਾਰ।